ਸਭ ਨੂੰ ਵਧਾਈ ਹੋਵੇ ਬਾਬਾ ਦੀਪ ਸਿੰਘ ਜੀ ਆਏ ਸਭ ਨੂੰ ਵਧਾਈ ਹੋਵੇ ਬਾਬਾ ਦੀਪ ਸਿੰਘ ਜੀ ਆਏ ਲੱਖ ਲੱਖ ਹੋਵੇ ਲੱਖ ਲੱਖ ਹੋਵੇ ਲੱਖ ਲੱਖ ਹੋਵੇ ਲੱਖ ਲੱਖ ਹੋਵੇ ਸਭ ਨੂੰ ਵਧਾਈ ਹੋਵੇ ਬਾਬਾ ਦੀਪ ਸਿੰਘ ਜੀ ਆਏ ਸਭ ਨੂੰ ਵਧਾਈ ਹੋਵੇ ਬਾਬਾ ਦੀਪ ਸਿੰਘ ਜੀ ਆਏ ਹੋ ਰਈਏ ਜੀ ਤੁਹਾਡੀ ਜੈ ਜੈਕਾਰ ਹੋ ਰਈਏ ਜੀ ਤੁਹਾਡੀ ਜੈ ਜੈਕਾਰ ਜੈ ਜੈਕਾਰ ਤੁਹਾਡੀ ਜੈ ਜੈਕਾਰ ਜੈ ਜੈਕਾਰ ਤੁਹਾਡੀ ਜੈ ਜੈਕਾਰ ਰਹੀ ਹੈ ਜੀ ਤੁਹਾਡੀ ਜੈ ਜੈਕਾਰ ਮੇਰਾ ਨਾਮ ਜੀ ਮਨਪ੍ਰੀਤ ਸਿੰਘ ਮੰਨੂ ਹੈ ਜੀ ਪੰਨਾ ਜੀ ਧੰਨ ਧਰ ਬਾਬਾ ਦੀਪ ਸਿੰਘ ਸਿੰਘ ਜੀ ਦੇ ਜਨਮ ਦਿਹਾੜੇ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਏ ਜੀ ਹਾਂ ਕੀ ਕਹਿਣਾ ਚਾਹਦੇ ਹੋ ਕਿੰਨੇ ਪੌੜ ਤੋਂ ਸ਼ੁਰੂਆਤ ਕੀਤੀ ਗਈ ਤੇ ਅੱਜ ਕਿੰਨੇ ਪੌੜ ਤੱਕ ਕੇਕ ਦਾ ਤੁਸੀਂ ਪਹੁੰਚ ਚੁੱਕੇ ਹੋ ਇਹ ਕੇਕ ਜੀ ਅੱਜ 600 ਪੌੜ ਦਾ ਤਿਆਰ ਕੀਤਾ ਗਿਆ ਜੋ ਕਿ 12 ਸਾਲ ਤੋਂ ਹੋ ਗਏ ਸਾਨੂੰ ਸੇਵਾ ਕਰਦਾ ਜੀ ਇਹ ਕੇਕ ਆਪਾਂ 50 ਪੌਂਡ ਤੋਂ ਸ਼ੁਰੂ ਕੀਤਾ ਸੀ ਜੋ ਕਿ ਅੱਜ 600 ਪੌਂਡ ਦਾ ਕੇਕ ਪਹੁੰਚ ਗਿਆ ਜੀ ਇਹ ਤਾਂ ਇਹਨੂੰ ਕਿੰਨੀ ਕੁ ਮਿੰਟ ਲੱਗਦੀ ਹੈ ਜੀ ਕੇਕ ਨੂੰ ਤਿਆਰ ਕਰਨ ਦੇ ਇਹ ਤਕਰੀਬਨ 4 ਦਿਨ ਲੱਗਦੇ ਆ ਜੀ ਸਪੈਸ਼ਲ ਜੰਮੂ ਤੋਂ ਕਾਰੀਗਰ ਆਂਦਾ ਪਹਿਲਾਂ 4-5 ਦਿਨ ਉਹ ਬੇਸ ਤਿਆਰ ਕਰਦਾ ਫਿਰ ਅਈਜ ਕੀ ਅਈਦੇ ਦਿਨ ਆ ਕੇ ਫਿਰ ਉਹ ਆਪਣਾ ਪੂਰਾ ਪੇਸ਼ ਕਰਕੇ ਤੁਹਾਡੇ ਸਾਹਮਣੇ ਫਿਰ ਉਹ ਤਿਆਰ ਕਰਕੇ ਜਾਂਦਾ ਕਿੰਨੇ ਕੁ ਕਾਰੀਗਰ ਆਉਂਦੇ ਨੇ ਜੀ ਇਸ ਕੇਕ ਤਕਰੀਬਨ 5 ਕਾਰੀਗਰ ਆਉਂਦੇ ਆ ਜੀ ਤੇ ਕੀ ਕੁਝ ਇਹਦੇ ਵਿੱਚ ਪਾਇਆ ਗਿਆ ਇਹਦੇ ਤੁਸੀਂ ਦੇਖ ਰਹੇ ਹੋ ਜੀ ਡ్రਾਈ ਫਰੂਟ ਪਾਇਆ ਗਿਆ ਜੀ ਫਰੂਟ ਪਾਇਆ ਗਿਆ ਜੀ ਚਾਕਲੇਟ ਜੈਮਸ ਅੰਗੂਰ ਸਟਰਾਬੇਰੀ ਕਿਵੀ ਸੇਬ ਸਭ ਕੁਝ ਪਾਇਆ ਕੋਈ ਆਪਾਂ ਚੀਜ਼ ਇਹੋ ਜਿਹੀ ਛੱਡੀ ਨਹੀਂ ਜੀ ਜਿਹੜੀ ਇਹਦੇ ਚ ਨਹੀਂ ਪਈ ਹੋਈ ਸਪੈਸ਼ਲ ਕੇਕ ਤਿਆਰ ਕਰਵਾਇਆ ਹਾਂ ਜੀ ਹਾਂ ਜੀ ਸਪੈਸ਼ਲ ਕੇਕ ਤਿਆਰ ਹੈ ਜੀ ਹਾਂ ਇਹਨੂੰ ਖਿੱਚਦਾ ਕੇਂਦਰ ਵੀ ਇਹਨੂੰ ਪੂਰਾ ਖਿੱਚਦਾ ਕੇਂਦਰ ਕਿਹਾ ਜਾਂਦਾ ਜੀ ਰਾਤੀ 12 ਵਜੇ ਆਪਾਂ ਕੇਕ ਉੱਥੇ ਜਾ ਕੇ ਕੱਟਦੇ ਹਾਂ ਬਸ ਓਹਦੇ ਦੀ ਦੇਖ ਰਹੇ ਹੋ ਕਿਵੇਂ ਸੰਗਤ ਆ ਗਈ ਹੈ ਜੀ ਬਸ ਹੁਣ ਆਪਾਂ ਇਹ ਹਾਥੀ ਊਂਟ ਘੋੜੇ ਦੇ ਨਾਲ ਗਤਕਾ ਪਾਰਟੀ ਦੇ ਨਾਲ ਆਪਾਂ ਇੱਕ ਟਰਾਲੀ ਤੇ ਲੈ ਕੇ ਜਾਵਾਂਗੇ ਜੋ ਕਿ ਇਹ ਕੇਕ ਜੀ ਬੇਸਿਕਲੀ ਟਰਾਲੀ ਵਾਲਾ ਕੇਕ ਵਜਦਾ ਲੋਕੀ ਇੱਥੇ ਵੇਟ ਕਰਦੇ ਹੁੰਦੇ ਆ ਕਿਦੋਂ ਟਰਾਲੀ ਵਾਲਾ ਕੇਕ ਆਏਗਾ ਤੇ ਕਿਦੋਂ ਆਪਾਂ ਇੱਥੇ ਸ਼ੱਕਾ ਕੇ ਜੀ ਤੇ ਇੱਕ ਤਰ੍ਹਾਂ ਅਸੀਂ ਗੱਲ ਕਰੀਏ ਜਿਹੜਾ ਟਰਾਲੀ ਤੇ ਕੇਕ ਤੁਸੀਂ ਲੱਗ ਜਾਂਦੇ ਉਹ ਵਾਲਾ ਸਮਝੀ ਜੀ ਹੋਰ ਵੱਡਾ ਕੇਕ ਮੈਂ ਕਹਾਂ ਜੀ ਬਾਬਾ ਜੀ ਸਿਰ ਤੇ ਅੰਜੀ ਆਸ਼ੀਰਵਾਦ ਦੇਣ ਜੀ ਆਪਾਂ ਇੱਕ ਟਰਾਲੀ ਤੇ ਲੈ ਕੇ ਜਾਂਦੇ ਆਸ਼ੀਰਵਾਦ ਨੇ ਆਪਾਂ ਦੋ ਟਰਾਲੀ ਤੇ ਲੈ ਕੇ ਜਾਏ ਰਹੇ ਆਪਾਂ ਦੇ ਵੱਲੋਂ ਕਿੰਨਾ ਪਿਆਰ ਦਿੱਤਾ ਜੀ ਮੈਂ ਕਹਾਂ ਜੀ ਮੇਰੇ ਇਕੱਲੇ ਦੀ ਕੁਛ ਨਹੀਂ ਆ ਜੀ ਮੇਰੇ ਸਭ ਵੀਰਾ ਭੈਣਾ ਭਰਾਵਾਂ ਦਾ ਸੰ ਇਹ ਆਪਾਂ ਕਿੱਥੋਂ ਦੀ ਕਿੱਥੇ ਪਹੁੰਚ ਗਏ ਜੀ ਇਸੇ ਤਰ੍ਹਾਂ ਹੀ ਆਪਾਂ ਅੱਗੇ ਵੱਧ ਚੜ ਕੇ ਕੰਮ ਕਰਾਂਗੇ ਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰਾਂਗੇ ਸਾਨੂੰ ਤੁਹਾਨੂੰ ਕੀ ਨਾ ਸੀ ਜੀ ਉਹਨਾਂ ਦੇ ਸਮਝ ਵਿੱਚ ਉਹ ਇਨਸਾਫ ਸੰਗਤਾਂ ਨੇ ਜਾਣਾ ਜੀ ਸੰਗਤਾਂ ਨੂੰ ਇਹ ਹੀ ਹੈ ਜੀ ਕਿ ਗੁਰੂ ਦੇ ਲੜ ਲੱਗੋ ਜੀ ਇਹਨਾਂ ਨਸ਼ੇ ਤੋਂ ਦੂਰ ਹੋਵੇ ਜੀ ਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰਾਂਗੇ ਬਿਲਕੁਲ ਓਕੇ ਨਾਲ ਮੇਰਾ ਸਪਾਂਸਰ ਦਾ ਨਾਮ ਆ ਜੀ ਅਤਨੰਦਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਪਤ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਅੱਜ ਜਿਹੜਾ ਮੰਨੂ ਵੀਰ ਵੱਲੋਂ ਕੇਕ ਦਾ ਕਿਤੇ ਨਾਲ 600 ਪਾਉਂਡ ਦਾ ਕੇਕ ਆ ਔਰ ਇਹ ਕੇ ਖੇਚ ਦਾ ਕੇਂਦਰ ਹੁੰਦਾ ਹੁਣ ਪੂਰੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਕੇਕ ਨਾਲ ਸੈਲਫੀਆਂ ਔਰ ਫੋਟੋਆਂ ਇਹ ਕੇਕ ਦੀ ਕਹਾਣੀ ਹੈ ਕਿ ਸਟਾਰਟਿੰਗ ਅੰਬਰ ਤੋਂ ਇਸ ਵੀਰ ਨੇ ਸ਼ੁਰੂ ਕੀਤੀ ਇੱਕ 50 ਪਾਉਂਡ ਤੋਂ ਸ਼ੁਰੂ ਹੋ ਕੇ ਅੱਜ 600 ਪਾਉਂਡ ਤੱਕ ਆਇਆ ਪਰ ਇਹ ਕੇਕ ਦੀ ਇੱਕ ਖਾਸੀਅਤ ਹੈ ਜਦੋਂ ਅਸੀਂ ਆ ਬਾਬਾ ਦੀਪ ਸਿੰਘ ਦੇ ਗੁਰੂ ਘਰ ਖੜਨਾ ਇਹ ਨਗਰ ਕੀਰਤਨ ਦੇ ਰੂਪ ਚ ਲੱਗੇ ਜਾਣਾ ਇੱਥੇ ਗੱਤਕਾ ਸਾਹਿਬ ਆਪਣੇ ਘੋੜੇ ਹਾਥੀ ਹੋਰ ਮਤਲਬ ਜਿਤਨਾ ਵੀ ਮਤਲਬ ਕਲਚਰ ਜੋ ਗੱਤਕਾ ਦਾ ਕਲਚਰ ਹਾਂਜੀ ਉਹਨਾਂ ਦੇ ਸਾਹਮਣੇ ਲੱਗੇ ਔਰ ਡ్రਾਈ ਫਰੂਟ ਵਾਲਾ ਕੇਕ ਬਹੁਤ ਆਸਥਾ ਵਾ ਕਿ ਸਾਡੀ ਦੇ ਔਕਾਤ ਨਹੀਂ ਕੋਈ ਬਾਬਾ ਜੀ ਦੇ ਤੁਸੀਂ ਦੇਖਦੇ ਫਿਰ ਵੀ ਬਿਲਕੁਲ ਜੋ ਵੀ ਹੈ ਨਹੀਂ ਹਰ ਸਾਲ ਵੀਰ ਆਪਣਾ ਦਸਵੰਧ ਪਾ ਕੇ ਕਰਦਾ ਔਰ ਦੇਖੋ ਤੁਸੀਂ ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ ਸਭ ਸੈਲਫੀਆਂ ਔਰ ਲੈ ਰਹੇ ਆ ਸ਼ਰਦਾ ਵਾ ਜੀ ਵੀ ਆਸਥਾ ਜਿੰਨਾ ਜੁੜੀ ਹੈ ਲੰਗਰ ਬੜੇ ਤਰ੍ਹਾਂ ਦੇ ਨੇਕਾ ਹੀ ਲੰਗਰ ਲੱਗਦੇ ਆ ਕੋਈ ਡ్రਾਈ ਫਰੂਟ ਜਿੱਦੀ ਸ਼ਰਦਾ ਜਿਤਨਾ ਉਤਨਾ ਸਦਨ ਦਾ ਵੀਰ ਦੀ ਸ਼ਰਦਾ ਕੇਕ ਦੀ ਆ ਕੇਕ ਦੀ ਸ਼ਰਦਾ ਮਤਲਬ ਹਰ ਸਾਲ ਇਸੇ ਤਰ੍ਹਾਂ ਹੀ ਇਹ ਚੱਲ ਰਿਹਾ ਲੜੀ ਬਾਈ ਲੜੀ ਪਹਿਲਾਂ ਸਾਰੀ ਸੰਗਤ ਨੂੰ ਮੇਰੇ ਵੱਲੋਂ ਪਿਆਰ ਭਰੀ ਸ਼াশਿਕਾ ਤੇ ਸਾਡੇ ਗੁਰੂ ਧੰਤਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਵਸ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁ ਮੁਬਾਰਕਾਂ ਤੇ ਇਹ ਹਰ ਸਾਲ ਵੀਰ ਸਖਤ ਦੀ ਮਦਦ ਦੇ ਨਾਲ ਜਿਹੜਾ ਕੇਕ ਤਿਆਰ ਕਰਕੇ ਬਾਬਾ ਦੀਪ ਸਿੰਘ ਜੀ ਦੇ ਅੱਗੇ ਲੈ ਕੇ ਚਰਨਾਂ ਦੇ ਵਿੱਚ ਉਹਨਾਂ ਨਾਲ ਉੱਥੇ ਅਰਦਾਸ ਕਰਕੇ ਜਿਹੜਾ ਕੇਕ ਜਿਹੜਾ ਸੰਗਤ ਵਿੱਚ ਵਰਤਾਇਆ ਜਾਂਦਾ ਇਹ ਬਹੁਤ ਵਧੀਆ ਪ੍ਰਾਲਾ ਕਈ ਸਾਲਾਂ ਤੋਂ ਚੱਲ ਰਿਹਾ ਤੇ ਪਰਮਾਤਮਾ ਕਰੇ ਅੱਗੇ ਤੋਂ ਵੀ ਇਸੇ ਤਰ੍ਹਾਂ ਚੱਲਦਾ ਰਹੇ। ਹਾਂ ਤੁਸੀਂ ਹਰ ਵਾਰ ਸਪੈਸ਼ਲ ਟਰਾਲੀ ਲੈ ਕੇ ਆਉਂਦੇ ਜੀ ਪਿੰਡ ਤੋਂ ਇਸ ਕੇਕ ਦੇ ਲਈ। ਬੈਗਰ ਜੀ ਨੇ ਸੇਵਾ ਲਈ ਹੈ ਜੀ ਉਹ ਨਿਭਾ ਰਹੇ ਆਂ ਜਦੋਂ ਤੱਕ ਨਿਭਾਵਾਂਗੇ ਜਦੋਂ ਤੱਕ ਉਹਨਾਂ ਦਾ ਹੁਕਮ ਹੋਊਗਾ ਜੀ। ਹਾਂ ਹੋਰ ਕੀ ਕੀ ਤਿਆਰੀਆਂ ਕੀਤੀਆਂ ਗਈਆਂ ਨੇ ਅੱਜ ਤੇ ਤੈਨੂੰ ਲੈ ਕੇ। ਅੱਜ ਦੇ ਦਿਨ ਲੈ ਕੇ ਹੁਣ ਇਹ ਤੁਹਾਨੂੰ ਦੇਖਣ ਨੂੰ ਮਿਲੂਗਾ ਜੀ ਊਠ ਘੋੜੇ ਕਈ ਤਰ੍ਹਾਂ ਦੇ ਜਿਹੜੇ ਆਪਾਂ ਪੈਰ ਆਵੇ ਲੈ ਕੇ ਆਪਾਂ ਖੁਸ਼ੀ ਨਾਲ ਲੈ ਕੇ ਆਪਾਂ ਸੰਗਤ ਨੇ ਜਿਹੜੀ ਜਾਂਦੀ ਹੈ ਗੁਰੂ ਜੀ ਦਾ ਜਨਮ ਦਿਨ ਮਨਾਉਣ ਵਾਸਤੇ ਫਕਰ ਦੇ ਕਿੰਨਾ ਜਿਹੜਾ ਥਾਲੀ ਪੇੜਾ ਉਹ ਪੀਲਾ ਜਾਂਦਾ ਜੀ ਬਿਲਕੁਲ ਬਿਲਕੁਲ ਉਹ ਸਮੇਂ ਦੇ ਵਿੱਚ ਵੀ ਕੀਤਾ ਜਾਏਗਾ ਜੀ ਜੀ ਬਿਲਕੁਲ ਬਿਲਕੁਲ ਇਸੇ ਤਰ੍ਹਾਂ ਜੇ ਉਹਦੀ ਕਿਰਪਾ ਰਹੇਗੀ ਤੇ ਸਾਰਾ ਕੁਝ ਹੋ ਜਾਏਗਾ ਜੀ ਠੀਕ ਹੈ ਜੀ